ਮਗਰੋਂ ਕਿਰਦਾਰ ਬਖਸ਼ਦੇ ਹੁੰਦੇ ਹੋ, ਜਿਹੜੇ ਲਾਏ ਆ ਇਹਨਾਂ ਬਾਰੇ ਪਤਾ ਕਰ ਲਿਆ? ਪਰ ਉਹਨਾਂ ਕੋਲੇ ਜਵਾਬ ਨਹੀਂ ਸਿਵਾਏ ਦੰਦ ਕੱਢਣ ਦੇ। ਇਹ ਵਿੱਚ ਇਹੀ ਲਿਖਿਆ ਸੀ ਵੀ ਜਥੇਦਾਰ ਅਕਾਲ ਤਖਤ ਸਾਹਿਬ ਨੇ ਬੜਾ ਮਾਣ ਸਤਿਕਾਰ ਹੁੰਦਾ, ਬੜੀ ਕੌਮ ਦੇ ਵਿੱਚ ਉਹਨਾਂ ਦੀ ਪੈਂਠ ਹੁੰਦੀ ਆ, ਉਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਸਹੀ ਨਿਭਾਈਆਂ, ਬੜੇ ਹਠ ਧਰਮੀ ਆ, ਵਿਦੇਸ਼ਾਂ 'ਚ ਜਾਣ ਲੱਗੇ ਦੱਸਦੇ ਨਹੀਂ, ਮਰਿਆਦਾ ਦੀ ਉਲੰਘਣਾ ਕਰਦੇ ਆ, ਲੋਕਾਂ ਦੀਆਂ ਭਾਵਨਾ ਸੰਗਤ ਦੀਆਂ ਅਨੁਸਾਰ ਨਹੀਂ ਉਤਰੇ ਖਰੇ, ਇਸ ਕਰਕੇ ਉਹਨਾਂ ਨੂੰ ਸੇਵਾ ਮੁਕਤ ਕਰਦੇ ਹੋ ਜਥੇਦਾਰੀ ਤੋਂ। ਇਹ ਗੱਲ ਤਾਂ ਇਹ ਸੀ, ਮੈਂ ਕਿਹਾ ਸੁਖਬੀਰ ਸਿੰਘ ਬਾਦਲ ਦੀਆਂ ਆਸ਼ਾਵਾਂ ਮੁਤਾਬਕ ਜਥੇਦਾਰ ਹੁਣ ਨਹੀਂ ਉਤਰੇ, ਤਾਂ ਲਾਹਿਆ। ਕੀ ਕਰਨਗੇ ਨਾ, ਜਥੇਦਾਰ ਕਮਿਟਮੈਂਟ ਕਰਕੇ ਲਾਹੁਣਗੇ ਤੇ ਇੱਕ ਤਾਂ ਉਹ ਫਖਰ-ਏ-ਕੌਮ ਲੈ ਲੈਣਗੇ ਵਾਪਸ। ਜੇ ਅੱਗੇ 20 ਵਿਸਵੇ ਦੂਰ ਸੀ ਨਾ, ਇਸ ਕਾਰਵਾਈ ਨਾਲ 100 ਵਿਸਵੇ ਸਿੱਖ ਸੰਗਤ ਤੋਂ ਦੂਰ ਹੋ ਜੂ। ਇਹ ਦੁਸ਼ਮਣ ਆ ਨਾ ਸਕੇ ਆ। ਜਥੇਦਾਰ ਕੁਲਦੀਪ ਸਿੰਘ ਪਤਾ ਨਹੀਂ ਮਿਲੇ ਨਹੀਂ, ਸਕੇ ਉਹਨਾਂ ਦੇ ਵੀ ਨਹੀਂ ਰਹਿਣਗੇ। ਉਹ ਪਰੰਪਰਾ ਅਨੁਸਾਰ ਜਾਂ ਸਿਧਾਂਤਾਂ ਅਨੁਸਾਰ ਜਦੋਂ ਫੈਸਲਾ ਕਰਨਗੇ, ਉਹਨਾਂ ਨਾਲ ਵੀ ਐਂ ਕਰਨਗੇ। ਧਾਮੀ ਸਾਹਿਬ ਦੇ ਅਸਤੀਫੇ ਦੀ ਕੋਈ ਗੱਲ ਨਹੀਂ ਹੋਈ। ਜਾਂਦੇ ਪੂਰਨ ਭਰੋਸਾ, ਇਹੋ ਜਿਹੇ ਫੈਸਲੇ ਧਾਮੀ ਸਾਹਿਬ ਨੇ ਲੈਣਾ ਨਹੀਂ ਸੀ। ਉਦੋਂ ਦਬਾਅ ਥੱਲੇ ਰਘਬੀਰ ਸਿੰਘ ਆਪਦੇ ਹਰਪ੍ਰੀਤ ਸਿੰਘ ਵਾਲਾ ਲੈ ਗਏ, ਆਹ ਨਹੀਂ ਸੀ ਲੈਂਦੇ। ਮੈਸੇਜ ਦੇਤਾ, ਸਿੱਖ ਸਮਝ ਲੈਣ, ਜਿਹੜਾ ਜਥੇਦਾਰ ਸਿਧਾਂਤਾਂ ਮੁਤਾਬਕ ਚੱਲੂਗਾ ਉਹ ਰਹਿਣਾ ਨਹੀਂ, ਜਿਹੜਾ ਇੱਕ ਪਰਿਵਾਰ ਮੁਤਾਬਕ ਚੱਲੂਗਾ, ਇੱਕ ਪਾਰਟੀ ਮੁਤਾਬਕ ਚੱਲੂਗਾ, ਉਹੀ ਬਣੂਗਾ, ਉਹੀ ਟਿਕੂਗਾ। ਅਸੀਂ ਤਿੰਨ ਮੈਂਬਰ, ਜਥੇਦਾਰ ਅਮਰੀਕ ਸਿੰਘ ਵਛੋਆ, ਪਰਮਜੀਤ ਸਿੰਘ ਤੇ ਮੈਂ, ਅਸੀਂ ਇਹਦਾ ਵਿਰੋਧ ਕੀਤਾ ਤੇ ਨਾਲ ਨਿੰਦਾ ਵੀ ਕੀਤੀ ਹੈ। ਨਾਲ ਇਹ ਗੱਲ ਕਹੀ ਆ ਵੀ ਮਗਰੋਂ ਕਿਰਦਾਰ ਬਖਸ਼ਦੇ ਹੁੰਦੇ ਹੋ, ਜਿਹੜੇ ਲਾਏ ਆ ਇਹਨਾਂ ਬਾਰੇ ਪਤਾ ਕਰ ਲਿਆ? ਪਰ ਉਹਨਾਂ ਕੋਲੇ ਜਵਾਬ ਨਹੀਂ ਸਿਵਾਏ ਦੰਦ ਕੱਢਣ ਦੇ।
ਨਵੇਂ ਜਥੇਦਾਰ ਕੌਣ ਹੋਣਗੇ ਜਿਹੜੇ ਅਕਾਲ ਤਖਤ ਸਾਹਿਬ?
ਉਹ ਤਾਂ ਕਹਿੰਦੇ ਜੀ ਪੰਥ ਤੋਂ ਪੁੱਛਾਂਗੇ। ਉਹਦੇ ਨਾਲ ਸਲਾਹ ਨਹੀਂ ਕੀਤੀ ਹੋਣੀ ਇੱਕ ਪਰਿਵਾਰ ਨਾਲ ਇਹਨਾਂ ਨੇ ਹਜੇ। ਜਾਂ ਦੇਖਦੇ ਹੋਣਗੇ ਵੀ ਜਿਹੜੇ ਸਿੱਖਾਂ ਦੇ ਟੀਕਾ ਲਾਇਆ, ਇਹਦਾ ਅਸਰ ਕਿੰਨਾ ਕੁ ਹੁੰਦਾ, ਪੋਜ਼ਿਟਿਵ ਹੁੰਦਾ ਕਿ ਨੈਗੇਟਿਵ ਹੁੰਦਾ, ਇਹ ਦੇਖਣਗੇ। ਤਾਂ ਹੁਣ ਸਿੱਖ ਸੰਗਤ ਦੇਖੇ।
ਗਿਆਨੀ ਸੁਲਤਾਨ ਸਿੰਘ ਹੋਣਾਂ ਬਾਰੇ ਵੀ ਸਪਸ਼ਟ ਕਰ ਦਿਓ, ਉਹਨਾਂ ਨੂੰ ਲੈ ਕੇ ਕੀ ਕਾਰਵਾਈ ਕੀਤੀ ਗਈ?
ਉਹਨਾਂ ਤੋਂ ਜਥੇਦਾਰ ਸਾਹਿਬ ਦੀ ਜਥੇਦਾਰੀ ਕੇਸਗੜ੍ਹ ਸਾਹਿਬ ਦੀ ਵਾਪਸ ਲੈ ਲਈ, ਬਤੌਰ ਹੈੱਡ ਗ੍ਰੰਥੀ ਰਹਿ ਪੈਣਗੇ ਉਹ।
ਪ੍ਰਧਾਨ ਸਾਹਿਬ, ਬੜੇ ਲੰਮੇ ਸਮੇਂ ਤੋਂ ਜਥੇਬੰਦੀਆਂ ਮੰਗ ਕਰ ਰਹੀਆਂ ਵੀ ਸਰਬੱਤ ਖਾਲਸਾ ਦੇ ਰਾਹੀਂ ਜਿਹੜੀ ਹੋਣੀ ਚਾਹੀਦੀ ਹੈ ਜਥੇਦਾਰਾਂ ਦੀ ਨਿਯੁਕਤੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਤਾਂ ਇਹ ਗੱਲ ਕਹਿੰਦਾ, ਜਿਸ ਢੰਗ ਦੇ ਨਾਲ ਵੀ ਕੌਮ ਦੀਆਂ ਭਾਵਨਾਵਾਂ ਦੇ ਅਨੁਸਾਰ ਜਥੇਦਾਰ ਨਿਯੁਕਤ ਹੁੰਦਾ, ਉਹੀ ਕਰਨਾ ਚਾਹੀਦਾ।
ਇਹੋ ਜਿਹੇ ਹਾਲਾਤ ਨਾ ਪੈਦਾ ਹੋਣ।
ਮੀਟਿੰਗ ਦੇ ਵਿੱਚ ਕੀ ਅਹਿਮ ਵਿਚਾਰ ਚਰਚਾ ਹੋਈਆਂ? ਸਿੰਘ ਸਾਹਿਬ ਜੀ ਨੂੰ ਉਹਨਾਂ ਦੇ ਅਹੁਦੇ ਤੋਂ ਮੁਕਤ ਕਰ ਦਿੱਤਾ ਗਿਆ, ਫ੍ਰੀ ਕਰ ਦਿੱਤਾ ਗਿਆ ਉਹਨਾਂ ਨੂੰ।
ਪ੍ਰੋਪਰ ਮੀਟਿੰਗ ਹੋਣ ਤੋਂ ਬਾਅਦ ਸਾਰੇ ਮੁਲਾਜ਼ਮ ਬਾਹਰ ਕੱਢ ਦਿੱਤੇ ਜਾਂਦੇ ਆ ਹਮੇਸ਼ਾ ਦੀ ਤਰ੍ਹਾਂ। ਏਜੰਡਾ ਮੂੰਹ ਜ਼ਬਾਨੀ ਦੱਸਿਆ ਗਿਆ, ਕੋਈ ਲਿਖਤੀ ਨਹੀਂ ਦਿੱਤਾ ਜਾਂਦਾ। ਉਹਦੇ ਵਿੱਚ ਇਹੀ ਲਿਖਿਆ ਸੀ ਵੀ ਜਥੇਦਾਰ ਅਕਾਲ ਤਖਤ ਸਾਹਿਬ ਨੇ ਬੜਾ ਮਾਣ ਸਤਿਕਾਰ ਹੁੰਦਾ, ਬੜੀ ਕੌਮ ਦੇ ਵਿੱਚ ਉਹਨਾਂ ਦੀ ਪੈਂਠ ਹੁੰਦੀ ਆ, ਉਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਦੀ ਸਹੀ ਨਿਭਾਈਆਂ, ਬੜੇ ਹੱਠ ਧਰਮੀ ਆ, ਵਿਦੇਸ਼ਾਂ 'ਚ ਜਾਣ ਲੱਗੇ ਦੱਸਦੇ ਨਹੀਂ, ਮਰਿਆਦਾ ਦੀ ਉਲੰਘਣਾ ਕਰਦੇ ਆ, ਲੋਕਾਂ ਦੀਆਂ ਭਾਵਨਾ ਸੰਗਤ ਦੀਆਂ ਅਨੁਸਾਰ ਨਹੀਂ ਉਤਰੇ ਖਰੇ, ਇਸ ਕਰਕੇ ਉਹਨਾਂ ਨੂੰ ਸੇਵਾ ਮੁਕਤ ਕਰਦੇ ਆ ਜਥੇਦਾਰੀ ਤੋਂ। ਜਦ ਕਿ ਗੱਲ ਤਾਂ ਇਹ ਸੀ, ਮੈਂ ਕਹਿੰਦਾ ਸੁਖਬੀਰ ਸਿੰਘ ਬਾਦਲ ਦੀਆਂ ਆਸ਼ਾਵਾਂ ਮੁਤਾਬਕ ਜਥੇਦਾਰ ਹੁਣ ਨਹੀਂ ਉਤਰੇ ਤਾਂ ਲਾਹਿਆ।
ਪਰ ਉਸ ਦੇ ਨਾਲ ਨਾਲ ਹੋਰ ਸੁਲਤਾਨ ਸਿੰਘ ਹੋਣਾਂ ਨੂੰ ਵੀ, ਉਹਨਾਂ ਨੂੰ ਵੀ ਮੁਕਤ ਕਰਤਾ ਸੇਵਾ ਤੋਂ।
ਦੇਖੋ, ਇਹ ਤਾਂ ਗੱਲ ਇਹਨਾਂ ਨੇ ਇਹ ਗੱਲ ਸੀ ਵੀ ਕੱਲ ਨੂੰ ਸੁਲਤਾਨ ਸਿੰਘ ਹੁਣ ਕੀ ਕਰਨਗੇ ਨਾ, ਜਥੇਦਾਰ ਕਮਿਟਮੈਂਟ ਕਰਕੇ ਲਾਉਣਗੇ ਤੇ ਇੱਕ ਤਾਂ ਉਹ ਫਖਰ-ਏ-ਕੌਮ ਲੈ ਲੈਣਗੇ ਵਾਪਸ, ਤੇ ਇੱਕ ਆ ਮਾੜੀ ਮੋਟੀ ਜਿਹੜੀ ਇਹਨਾਂ ਦੀ ਭਰਤੀ ਹੋਈ ਆ ਉਹਦੇ ਹੱਕ 'ਚ ਓੜ-ਪੋੜ ਕਰਨ ਦਾ ਯਤਨ ਕਰਨਗੇ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਸਮੁੱਚੇ ਸਿੱਖ ਜਗਤ ਨੂੰ ਵੀ ਤੇ ਇਹਨਾਂ ਲੋਕਾਂ ਨੂੰ ਵੀ, ਭਰਤੀਆਂ ਵੀ ਤੁਸੀਂ ਕਰਵਾ ਲਵੋਗੇ, ਤਸਦੀਕ ਵੀ ਕਰਾ ਲਵੋਗੇ ਆਪਦੇ ਜਥੇਦਾਰ ਲਾ ਕੇ, ਪ੍ਰਵਾਨਗੀ ਤੁਸੀਂ ਸਿੱਖਾਂ ਤੋਂ ਲੈਣੀ ਆ। ਜੇ ਪੰਜਾਬ ਦੀ ਸੱਤਾ ਜਾਂ ਰਾਜ ਭਾਗ ਸਿੱਖਾਂ ਨੇ ਦੇਣਾ, ਜੇ ਅੱਗੇ 20 ਵਿਸਵੇ ਦੂਰ ਸੀ ਨਾ, ਇਸ ਕਾਰਵਾਈ ਨਾਲ 100 ਵਿਸਵੇ ਸਿੱਖ ਸੰਗਤ ਤੋਂ ਦੂਰ ਹੋ ਜੂ।
ਸੱਚਖੰਡ ਸ਼੍ਰੀ ਹੈੱਡ ਗ੍ਰੰਥੀ, ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਵੀ ਨੇ ਕਿ ਉੱਥੋਂ ਵੀ
ਹੈੱਡ ਗ੍ਰੰਥੀ ਆਪਦੀਆਂ ਸੇਵਾਵਾਂ ਨਿਭਾਉਂਦੇ ਰਹਿਣਗੇ।
ਜੀ।
ਪਰ ਸਰ, ਮੀਟਿੰਗ ਕਾਰਨ ਕੀ ਹੈਗਾ? ਤੁਸੀਂ ਪਹਿਲਾਂ ਹੀ ਸਾਫ਼ ਕਰਕੇ ਸੀ ਕਿ ਅੱਜ ਕੋਈ ਵੱਡਾ ਐਲਾਨ ਹੋ ਸਕਦਾ, ਉਹ ਲੱਗਦਾ ਕਿ ਮੋਹਰ ਲੱਗੀ ਹੈ।
ਬਿਲਕੁਲ ਬਿਲਕੁਲ, ਸਾਰੀ ਚਰਚਾ ਸੀ, ਪਤਾ ਹੀ ਸੀ। ਉਹਨਾਂ ਨੇ ਜਿਹੜੀ ਪੰਜ ਮੈਂਬਰੀ ਕਮੇਟੀ ਨੂੰ ਕਿਹਾ ਭਰਤੀ ਕਰਨ ਨੂੰ, ਇਹ ਪਰਛਾਵਾਂ ਲੈਣ ਨੂੰ ਤਿਆਰ ਨਹੀਂ। ਇਹ ਗਾਹਾਂ ਕਿਸੇ ਦੇ ਨਾ ਇਹ ਕਿਸੇ ਦੇ ਦੁਸ਼ਮਣ ਆ, ਨਾ ਸਕੇ ਆ। ਜਥੇਦਾਰ ਕੁਲਦੀਪ ਸਿੰਘ ਪਤਾ ਨਹੀਂ ਮਿਲੇ ਨਹੀਂ, ਸਕੇ ਉਹਨਾਂ ਦੇ ਵੀ ਨਹੀਂ ਰਹਿਣਗੇ। ਉਹ ਪਰੰਪਰਾ ਅਨੁਸਾਰ ਜਾਂ ਸਿਧਾਂਤਾਂ ਅਨੁਸਾਰ ਜਦੋਂ ਫੈਸਲਾ ਕਰਨਗੇ, ਉਹਨਾਂ ਨਾਲ ਵੀ ਐਂ ਕਰਨਗੇ।
ਹੁਣ ਕਿਹਨਾਂ ਨੂੰ ਲਾਇਆ ਗਿਆ ਜਥੇਦਾਰ?
ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀਆਂ ਸੇਵਾਵਾਂ ਕੇਸਗੜ੍ਹ ਸਾਹਿਬ ਦੇ ਜਿਹੜੇ ਨਵੇਂ ਜਥੇਦਾਰ ਇਹਨਾਂ ਨੇ ਲਾਏ ਆ, ਕੁਲਦੀਪ ਸਿੰਘ ਗੜਗੱਜ ਪ੍ਰਚਾਰਕ ਹੈ, ਉਹਨਾਂ ਨੂੰ ਕਾਰਜਕਾਰੀ ਤੌਰ ਤੇ ਸੰਭਾਲ ਗਿਆ।
ਪਰ ਸਾਹਿਬ, ਕੋਈ ਗੱਲਬਾਤ ਹੋਈ ਹੈ ਧਾਮੀ ਸਾਹਿਬ ਦੇ ਅਸਤੀਫੇ ਨੂੰ ਲੈ ਕੇ ਅੰਦਰ?
ਬਿਲਕੁਲ, ਧਾਮੀ ਸਾਹਿਬ ਦੇ ਅਸਤੀਫੇ ਦੀ ਕੋਈ ਗੱਲ ਨਹੀਂ ਹੋਈ।
ਤੇ ਕਾਰਨ ਕੀ ਮੰਨ ਰਹੇ ਹੋ ਉਹਨਾਂ ਨੂੰ ਲਾਹੁਣ ਦਾ ਕਾਰਨ?
ਕਿਉਂਕਿ ਕੱਲ ਮੀਟਿੰਗ ਵੀ ਹੋਈ ਆ, ਉਸ ਤੋਂ ਬਾਅਦ ਵੱਡੇ ਬਿਆਨ ਵੀ ਆਏ ਸੀ।
ਗੱਲ ਤਾਂ ਇਹੀ ਆ, ਦੇਖੋ ਤਾਂ ਸਹੀ, ਜਿਹਦਾ ਸਾਰਾ ਹਰਿਆਣਾ ਵਿਰੋਧ ਕਰਦਾ ਸੀ, ਉਹਦੇ ਹੱਥ ਪ੍ਰਧਾਨਗੀ ਦੀਆਂ ਪਾਵਰਾਂ ਲੱਗੀਆਂ। ਹੋਰ ਗੱਲ ਕੀ ਆ? ਉਹ ਤਾਂ ਬਹੁਤ ਵਧੀਆ ਉਹਨਾਂ ਲਈ ਦਾ ਮੌਕਾ। ਬੇਨਤੀਆਂ ਕਰਦਿਆ ਕਰਨਗੇ ਆਪਦੇ ਏਲਚੀਆਂ ਰਾਹੀਂ ਵੀ ਵਾਪਸ ਆਓ ਪ੍ਰਧਾਨ ਸਾਹਿਬ, ਧਾਮੀ ਸਾਹਿਬ, ਤੇ ਦਿਲੋਂ ਹਾਲਾਤ ਬਣਾਉਣਗੇ ਵੀ ਇੰਨੀ ਉਹਦਾ ਘਟਾਅ ਹੋ ਜਾਵੇ ਜੇ ਵਾਪਸ ਉਹਨੇ ਆਉਣਾ ਨਹੀਂ, ਤੇ ਜੇ ਵਾਪਸ ਆ ਜਾਂਦੇ ਪੂਰਨ ਭਰੋਸਾ ਇਹੋ ਜਿਹੇ ਫੈਸਲੇ ਧਾਮੀ ਸਾਹਿਬ ਨੇ ਲੈਣਾ ਨਹੀਂ ਸੀ। ਉਦੋਂ ਦਬਾਅ ਥੱਲੇ ਰਘਬੀਰ ਸਿੰਘ ਆਪਦੇ ਹਰਪ੍ਰੀਤ ਸਿੰਘ ਵਾਲਾ ਲੈ ਗਏ, ਆਹ ਨਹੀਂ ਸੀ ਲੈਂਦੇ।
ਇਹ ਲੱਗਦਾ ਸਿੰਘ ਮੰਨਣ ਕੋਈ ਮੀਡੀਆ ਦਾ ਸਵਾਲ ਦਾ ਜਵਾਬ ਨਹੀਂ ਦਿੱਤਾ, ਚਲਦੇ ਇੱਥੋਂ ਬਣੇ ਜੀ। ਕੋਈ ਗੱਲਬਾਤ ਕੀ ਹੋਈ ਅੰਦਰ ਵੈਸੇ ਮੀਟਿੰਗ 'ਚ?
ਹੁਣ ਮੈਂ ਬਾਹਲਾ ਜਾਤੀ ਤੌਰ ਤੇ ਨਹੀਂ ਕਹਿਣਾ, ਇੱਕ ਮੰਨਣ, ਜਿਹੜੇ 12 ਮੰਨਣ, 11 ਮੰਨਣ, ਉਹਨਾਂ ਕੋਲੇ ਜਵਾਬ ਹੈ ਨਹੀਂ ਅੰਦਰ।
ਕੀ ਲੱਗਦਾ ਕਿ ਇੱਕ ਤੋਂ ਇੱਕ ਬਾਅਦ ਇਸ ਤਰ੍ਹਾਂ ਜਥੇਦਾਰਾਂ ਨੂੰ ਲਾਇਆ ਜਾ ਰਿਹਾ ਆਪਣੀ?
ਸਾਰੇ ਹੀ ਲਾਤੇ।
ਹੁਣ ਤੇ ਸਾਰੇ ਲਾਤੇ। 2 ਤਰੀਕ ਵਾਲਾ ਜਿਹੜਾ ਫੈਸਲਾ ਸੀਗਾ, ਉਹ ਜਿੰਨੇ ਸਿੰਘ ਸਾਹਿਬ ਸਾਰੇ ਲਾਤੇ।
ਦੇਖੋ, ਕਲੀਅਰ ਕੱਟ ਉਹਨਾਂ ਨੇ ਮੈਸੇਜ ਦੇਤਾ, ਸਿੱਖ ਸਮਝ ਲੈਣ, ਜਿਹੜਾ ਜਥੇਦਾਰ ਸਿਧਾਂਤਾਂ ਮੁਤਾਬਕ ਚੱਲੂਗਾ ਉਹ ਰਹਿਣਾ ਨਹੀਂ, ਜਿਹੜਾ ਇੱਕ ਪਰਿਵਾਰ ਮੁਤਾਬਕ ਚੱਲੂਗਾ, ਇੱਕ ਪਾਰਟੀ ਮੁਤਾਬਕ ਚੱਲੂਗਾ, ਉਹੀ ਬਣੂਗਾ, ਉਹੀ ਟਿਕੂਗਾ। ਜਦੋਂ ਉਸ ਏਜੰਡੇ ਤੋਂ ਕੋਈ ਲਾਂਭੇ ਹੁੰਦਾ, ਚਾਹੇ ਰਘਬੀਰ ਸਿੰਘ, ਚਾਹੇ ਹਰਪ੍ਰੀਤ, ਚਾਹੇ ਕੋਈ ਹੋਰ ਪਹਿਲੇ ਜਥੇਦਾਰ ਬਦਾਂਤੀ ਜੀ, ਉਹ ਸਾਰਿਆਂ ਦਾ ਹਸ਼ਰ ਇਹੀ ਜਿਹੜਾ ਇਹਨਾਂ ਨੇ ਕੀਤਾ। ਦੇਖੋ, ਜੋ ਗੱਲ ਕਹਿੰਦੇ ਸੀ ਵੀ ਲਿਆਉਣ ਲੱਗੇ ਬੜਾ ਸਤਿਕਾਰ ਦਿੰਦੇ ਆ, ਜਾਣ ਲੱਗੇ ਬੜਾ ਨਿਰਾਦਰ ਕਰਦੇ ਆ।
ਲੈ ਕੇ ਆਉਂਦੇ ਨੇ ਜਥੇਦਾਰ।
ਚਲੋ ਮੈਂ ਇਹੋ ਜਿਹੀ ਭਾਸ਼ਾ ਨਹੀਂ ਕਹਿੰਦਾ, ਮੈਂ ਕਹਿੰਦਾ ਜਾਣ ਲੱਗੇ ਸਤਿਕਾਰ ਨਹੀਂ ਕਰਦੇ, ਬਿਲਕੁਲ ਸਤਿਕਾਰ ਨਹੀਂ ਕਰਦੇ।
ਜੀ, ਪਟਿਆਲਾ ਸਾਹਿਬ, ਤੁਸੀਂ ਅੰਦਰ ਸੀਗੇ, ਕੀ ਤੁਸੀਂ ਵਿਰੋਧ ਕੀਤਾ ਜੀ ਅੰਦਰ? ਤੁਸੀਂ ਮੈਂਬਰਾਂ ਨੇ, ਤੁਸੀਂ ਕਿੰਨਾਂ ਨੇ?
ਬਿਲਕੁਲ ਵਿਰੋਧ ਕੀਤਾ ਜੀ। ਬਾਹਰ ਆ ਕੇ ਕਿਵੇਂ ਆ ਗੱਲ ਕਹਿ ਦਾਂਗੇ ਜੇ ਵਿਰੋਧ ਨਾ ਕੀਤਾ? ਲਿਖਤੀ ਦਿੱਤਾ, ਲਿਖਤੀ ਵੀ।
ਜੀ, ਤੇ ਪਰ ਉਹ ਆਪਣੀ ਜਿੱਦ ਤੇ ਅੜੇ ਸੀਗੇ ਵੀ ਨਹੀਂ ਅਸੀਂ ਸਾਨੂੰ ਹੁਕਮ ਹੈ। ਕਿੱਥੋਂ ਹੁਕਮ ਆਇਆ ਹੋਵੇਗਾ ਤੁਹਾਨੂੰ ਲੱਗਦਾ?
ਜਿੱਦ ਤੇ ਅੜਨ ਜੋਗੇ ਕਿੱਥੋਂ ਆ ਉਹ? ਉਹ ਦੰਦੀਆਂ ਕੱਢਣ ਤੋਂ ਬਿਨਾਂ ਗੱਲ ਹੀ ਨਹੀਂ ਆਉਂਦੀ ਉਹਨਾਂ ਕੋਈ। ਇੰਨੇ ਅੜਨ ਜੋਗੇ ਹੈ ਨਹੀਂ। ਜੇ ਅੜਨ ਜੋਗੇ ਹੁੰਦਾ ਤੁਹਾਡੇ ਕੋਲ ਗੱਲ ਦੱਸਦੇ।
ਕੋਈ ਇਸ਼ਾਰਾ ਕਰਦੇ ਆ ਵੀ ਕਿੱਥੋਂ ਆਰਡਰ ਆਏ ਜੀ ਹਟਾਉਣ ਦੇ? ਕੁਝ ਤੁਹਾਨੂੰ ਦੱਸਿਆ ਹੀ ਅੰਦਰ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਤੁਸੀਂ ਪੁੱਛਿਆ ਵੀ ਕੀ?
ਯਾਰ, ਸਾਡੀ 50 ਸਾਲ ਦੀ ਉਮਰ ਹੋ ਗਈ, 15 ਸਾਲ ਤੋਂ ਸ਼੍ਰੋਮਣੀ ਕਮੇਟੀ ਆ, ਅਸੀਂ ਜੱਜ ਕਰਨ ਸਮਝਦੇ ਆ। ਅਸੀਂ 2 ਤਰੀਕ ਤੋਂ ਬਾਅਦ 3 ਤਰੀਕ ਨੂੰ ਸਮਝ ਲਿਆ ਸੀ ਵੀ ਆਹੀ ਕੁਝ ਕਰਨਗੇ।
ਅੱਛਾ ਜੀ, ਇਹ ਲੱਗਦਾ ਕਿ ਵਾਕਈ ਦੇਖੋ ਹੈਗਾ ਜੀ।
ਜਦੋਂ ਸਿੱਖ ਆਸ ਰੱਖਣਗੇ, ਚਾਹੇ ਪੂਰਨ ਸਿੱਖ ਨਹੀਂ ਤੂੰ, ਜਦੋਂ ਸਿੱਖ ਦੂਜਿਆਂ ਤੋਂ ਆਸ ਰੱਖਣਗੇ ਉਦੋਂ ਤੱਕ ਹੁੰਦਾ ਰਹੂ। ਹਰ ਸਿੱਖ ਆਪਦੀ ਡਿਊਟੀ ਪਛਾਣ ਲਵੇ, ਫਿਰ ਨਹੀਂ ਇਹ ਵਰਤਾਰਾ, ਓਨਾ ਚਿਰ ਵਰਤਾਰਾ ਨਹੀਂ ਰੁਕਣਾ।
ਜੀ, ਇਹ ਲੱਗਦਾ ਵੀ ਹੁਣ ਕਿਤੇ ਇਕੱਠੇ ਹੋਣ ਦੀ ਲੋੜ ਹੈ ਸਾਰਿਆਂ ਨੂੰ ਜੀ?
ਬਿਲਕੁਲ, ਇਕੱਠੇ ਨਾ ਹੋਣ, ਚਾਹੇ ਗੁਰਸਿਧਾਂਤ ਤੇ ਪਹਿਰਾ ਦੇਣ ਚਾਹੇ ਸਾਡੇ ਕੋਲੇ ਇਤਿਹਾਸਕ ਹਵਾਲੇ ਆ, ਚਾਹੇ ਵਖਰੇਵਾਂ ਸੀ ਮਿਸਲਾਂ 'ਚ, ਜਿਹੜਾ ਸਿਧਾਂਤ ਇੱਕ ਹੁੰਦਾ ਸੀ, ਗੁਰਮਤਿ ਦੇ ਸਿਧਾਂਤ ਤੇ ਪਹਿਰਾ ਦਿੱਤਾ ਜਾਂਦਾ ਸੀ।
ਜੀ।
ਤੁਸੀਂ ਜਿੰਨੇ ਮਰਜ਼ੀ ਦਲ ਬਣਾ ਲਓ, ਸਿਧਾਂਤ ਇੱਕ ਤੇ ਪਹਿਰਾ ਦੇ ਦਿਓ, ਕੋਈ ਪ੍ਰੋਬਲਮ ਨਹੀਂ। ਤੇ ਹੁਣ ਤਾਂ ਸਿਧਾਂਤ ਹੀ ਇੱਕੋ ਹੀ ਆ ਇਹਨਾਂ ਕੋਲੇ, ਠੀਕ ਆ, ਅਕਾਲੀਆਂ ਵਾਲਾ ਸਿਧਾਂਤ ਆ।
14 ਤਰੀਕ ਨੂੰ ਜਿਹੜੀ ਮੀਟਿੰਗ ਹੋਈ ਸੀ ਨਾ, ਸੈਂਟਰ ਕਮੇਟੀ ਬਣੀ।